ਗਾਇਸ ਭਵਾਨੀਗੜ੍ਹ ਆਪਾਂ ਪਹੁੰਚ ਗਏ ਤੇ
ਚੱਲਦੇ ਆ ਹੁਣ ਪਿੰਡ ਜਾ ਕੇ ਦੇਖਦੇ ਆ ਸਾਰਿਆਂ ਦੇ ਰਿਐਕਸ਼ਨ। ਚਲੋ ਮੇਰੇ ਮੁੱਛਾਂ ਤਾਂ ਨਹੀਂ ਬਣ ਗਈਆਂ?
ਨਹੀਂ।
ਸਾਰੇ ਕਿਤੇ ਸਾਡਾ ਰੰਗੇ ਰੰਗ ਕਰਤਾ।
ਹੂੰ
ਸਾਡੇ ਪਿੰਡ ਦੇ ਮਸ਼ਹੂਰ ਇੱਕ ਸਲਾਹਕਾਰ ਬੰਦੇ ਨੂੰ ਵੀ ਦਿਖਾਉਣਾ ਸਾਨੂੰ, ਉਹ ਦੇਖੋ ਬੜਾ ਲਵੇ ਆ ਜਾਓ ਥੋੜਾ।
ਸੰਗਤ 'ਚ ਬੈਠੀ ਆ ਆਪਣੇ ਪਰਿਵਾਰ 'ਚ।
ਸਾਰੇ ਉੱਧਰ ਦੇਖੋ ਕੈਮਰੇ ਵੱਲ।
ਹਾਂ, ਅਸੀਂ ਤਾਂ ਸਾਰੇ ਤੇਰੇ ਕਨੀ ਦੇਖਾਂਗੇ।
ਕੁਛ ਆਪਣੇ ਪਿੰਡ ਦਾ ਵਿਊ। ਖੜਦੀ ਅੱਖ ਤੇਰੀ ਕਿਧਰੋਂ ਦੀ ਨਹੀਂ ਖੜਦੀ, ਮੇਰੇ ਵਰਗੀ ਨਹੀਂ ਲੱਭਣੀ, ਮੇਰੇ ਵਰਗੀ। ਅੱਜ ਸਾਰਾ ਗੁੱਸਾ ਲਾ ਲੈਣਾ ਮੈਂ।
ਲਫਾ ਤਾਂ ਪਹਿਲੇ ਗਿੱਟਿਆਂ ਚਲਾਉਣ ਲੱਗਾ ਵੀ ਤੁਰਿਆ ਬਣਾ ਜਾਵੇ।
ਆਹ ਕੁੜੀ ਥੋੜੀ ਨਿਕਲੀ ਬਾਈ ਫੜ ਕੇ। ਸੋ ਗਾਇਸ ਹੁਣ ਖਾਣ ਲੱਗੇ ਆਪਾਂ ਮਾਰਨਿੰਗ ਬ੍ਰੇਕਫਾਸਟ।
ਯੈਸ।
ਕਿੰਨੇ ਵਜੇ? ਇੱਕ ਵਜੇ ਗਾਇਸ।
ਉੱਠੇ ਕਿੰਨੇ ਹੋ ਤੁਸੀਂ? ਕਿੰਨੇ ਵਜੇ?
ਉੱਠੇ ਲੇਟ ਆ ਗਾਇਸ ਅਸੀਂ। ਤੇ ਮੈਂ ਲਿਆਂਦੇ ਨੇ ਆਹ ਛੋਲੇ ਭਟੂਰੇ ਤੇ ਨਾਨ, ਤੇ ਹੁਣ ਖਾਂਦੇ ਆ ਫਿਰ। ਤੇ ਅੱਜ ਜਾਣਾ ਵੀ ਆਪਾਂ ਹਨਾ।
ਟੇਸਟੀ ਲੱਗ ਰਿਹਾ ਨਾ, ਖੁਸ਼ਬੂ ਬੜੀ ਸਵਾਦ ਆ ਰਹੀ ਹੈ।
ਟੇਸਟੀ ਲੱਗ ਰਹੇ ਨੇ, ਵਧੀਆ ਨੇ। ਉਹਦੇ ਮੈਨੂੰ ਨਵੀਂ ਦੁਕਾਨ ਇੱਕ ਪਤਾ ਲੱਗੀ ਆ, ਉੱਥੋਂ ਹੀ ਲੈ ਕੇ ਆਇਆ ਜਾ ਕੇ। ਤੇ ਚਲੋ ਫਿਰ।
ਆ ਜਾਓ।
ਭਟੂਰੇ ਸਵਾਦ ਨੇ ਹਨਾ,
ਹੂੰ, ਸੌਫਟ ਵੀ ਆ।
ਸੌਫਟ ਵੀ ਨੇ, ਵਧੀਆ ਨੇ। ਨਹੀਂ ਤਾਂ ਹਾਰਡ ਜੇ ਹੁੰਦੇ ਆ ਹੋਰ ਹੀ ਪਾਪੜ ਜੇ।
ਪਹਿਲਾਂ ਆਹ ਖਾ ਲਓ, ਪਹਿਲਾਂ ਆਹ ਖਾ ਲਓ।
ਹੂੰ ਹਾਂ, ਫੇਰ ਖਾਂਦੇ ਆ ਨਾਨ ਵੀ। ਨਾਨ ਵੀ ਪਏ ਨੇ ਗੈਸ, ਨਾਨ ਬਾਅਦ ਚੋਂ ਖਾ ਲੈਂਦੇ ਆ। ਆਹ ਦੇਖੋ ਗੈਸ ਕੀ ਮੰਗਾ ਲਿਆ ਨੇ। ਆਹ ਕੀ ਮੰਗਾਇਆ ਹੁਣ?
ਇਹ ਮੇਰਾ ਨਾਇਕਾ ਦਾ ਪਾਰਸਲ।
ਅੱਛਾ।
ਸ਼ੁਕਰ ਹੈ ਅੱਜ ਆ ਗਿਆ, ਕੱਲ ਆਪਾਂ ਜਾਣਾ। ਮੈਨੂੰ ਤਾਂ ਐਵੇਂ ਸੀਗਾ ਵੀ ਕੱਲ ਤੱਕ ਆਊਗਾ।
ਹੂੰ ਤਾਂ ਨਹੀਂ ਆਉਣਾ ਹੈਗਾ ਇਹ ਤਾਂ।
ਇਹਦੀ ਮੈਨੂੰ ਬਹੁਤ ਦਿਨਾਂ ਤੋਂ ਵੇਟ ਸੀਗੀ।
ਅੱਛਾ,
ਬਸ ਆਹੀ ਹੈ।
ਤੇ ਤੂੰ ਮੇਰੇ ਫੋਨ ਤੋਂ ਕਾਹਤੇ ਆਰਡਰ ਕੀਤਾ ਨਾਲੇ?
ਨਹੀਂ, ਮੈਂ ਕੀਤਾ ਆਪਣੇ ਤੋਂ ਸੀ, ਮੇਰਾ ਆਰਡਰ ਸ਼ੋ ਨਹੀਂ ਹੋ ਰਿਹਾ ਸੀ, ਫਿਰ ਪਤਾ ਨਹੀਂ
ਨੰਬਰ ਮੇਰਾ ਭਰ ਕੇ ਆਪਣੇ ਉਹਦੇ ਤੋਂ ਕਰ।
ਪਤਾ ਨਹੀਂ ਆਪੇ ਹੀ ਹੋਇਆ।
ਮਿਕਸ ਕਰਨ ਲੱਗੇ ਹੋ ਆਹ?
ਹੂੰ, ਗਰਮ ਤਾਂ ਹੋਈ ਨਹੀਂ ਹੈਗੀ, ਹੋ ਗਈ।
ਮੰਗਾਈ ਨੂੰ ਤਾਂ ਇਹਨੂੰ ਮਹੀਨਾ ਹੋ ਗਿਆ ਮੈਨੂੰ ਲੱਗਦਾ।
ਚਲੋ
ਠੀਕ ਆ, ਹੁਣ ਆਪਾਂ ਚੱਲੇ ਆ ਪਿੰਡ। ਸਾਰਾ ਕੁਝ ਸਮਾਨ ਹੋ ਗਿਆ ਰੈਡੀ ਤੇ ਗੱਡੀ ਵੀ ਆਪਣੀ ਰੈਡੀ ਆ, ਤੇ ਚੱਲਦੇ ਆ ਹੁਣ ਸਿੱਧਾ ਸੰਗਰੂਰ ਤੇ ਮਿਲਦੇ ਆ ਅੱਗੇ। ਅਸੀਂ ਕਾਫੀ ਲੇਟ ਹੋ ਗਏ ਐਕਚੁਅਲੀ ਤੇ ਸਮਝ ਨਹੀਂ ਆ ਰਿਹਾ ਕਿ ਬੋਂਦਲੇ ਪਏ ਆ। ਚਲੋ ਚੱਲੀਏ। ਸੋ ਗਾਇਸ ਭਵਾਨੀਗੜ੍ਹ ਆਪਾਂ ਪਹੁੰਚ ਗਏ ਤੇ
ਚੱਲਦੇ ਆ ਹੁਣ ਪਿੰਡ ਜਾ ਕੇ ਦੇਖਦੇ।
ਸੋ ਫਾਈਨਲੀ ਗਾਇਸ ਪਹੁੰਚ ਗਏ ਆਪਾਂ ਪਿੰਡ। ਇਹ ਆ ਸਾਡੀ ਦਾਦੀ, ਇਹ ਆ ਨਿਸ਼ਾਨ ਸਿੰਘ। ਨਹੀਂ, ਤੇਰਾ ਕੀ ਨਾਮ ਆ?
ਇਹਦਾ ਬਣਾ।
ਆਹ ਆਹ ਮੁੰਡੇ ਨੂੰ ਆਈ ਫਲੂ ਹੋਇਆ, ਨਸ਼ਾ ਕਰਕੇ ਬੈਠਾ ਇਹ ਹੋਇਆ, ਪਰ ਇਹਨੂੰ ਆਈ ਫਲੂ ਆ।
ਇਹ ਨਸ਼ਾ ਕਰਕੇ ਬੈਠਾ।
ਆ ਜੋਧੂ ਬਲੈਸ਼ ਹੈ, ਆ ਨਿਸ਼ਾਨ ਆ, ਰਤਨੇ।
ਰਣਯੋਧ ਫਿਟਨੈਸ ਕਿਹਾ ਕਰ ਉਹਦੇ ਫਾਲੋਅਰਸ। ਸੋ ਗਾਇਜ਼, ਇਹ ਹੈ ਸਾਡਾ ਨੈਕਸਟ ਡੇ ਤੇ ਅਸੀਂ ਮਿਲਦੇ ਹਾਂ ਤੁਹਾਨੂੰ ਗੱਡੀ 'ਚ, ਕਿਉਂਕਿ ਅਸੀਂ ਜਾ ਰਹੇ ਹਾਂ ਲੁਧਿਆਣੇ ਅੱਜ ਸਾਡੀ ਭੈਣ ਨੂੰ ਲੈਣ, ਕਿਉਂਕਿ ਕੱਲ ਉਹ ਆਈ ਨਹੀਂ ਸੀਗੀ ਤੇ ਅੱਜ ਉਹਦਾ ਪਲਾਨ ਬਣ ਗਿਆ, ਕਹਿੰਦੀ ਮੈਂ ਵੀ ਆਉਣਾ। ਫਿਰ ਅਸੀਂ ਹੁਣ ਉਹਨੂੰ ਲੈਣ ਜਾ ਰਹੇ ਹਾਂ। ਤੇ ਸਾਰਿਆਂ ਨੂੰ ਹੈਪੀ ਹੋਲੀ। ਅਸੀਂ ਤਾਂ ਖੇਡੀ ਨਹੀਂ, ਹਨਾ?
ਹਾਂ, ਅੱਜ ਤਾਂ ਖੇਡੇ ਨਹੀਂ ਗਾਇਸ। ਤੇ ਹੁਣ ਜਾ ਰਹੇ ਆਪਾਂ ਲੁਧਿਆਣੇ।
ਕਿਉਂ ਨਹੀਂ ਖੇਡੀ ਵੈਸੇ ਤੁਸੀਂ? ਖੇਡੀ ਕਿਉਂ ਨਹੀਂ?
ਵੈਸੇ ਨਹੀਂ ਖੇਡੀ, ਮੇਰਾ ਇੰਨਾ ਹੈ ਨਹੀਂ।
ਮੈਨੂੰ ਵੀ ਉਹ ਹੁੰਦਾ, ਵਧੀਆ ਨਹੀਂ ਲੱਗਦੀ ਹੋਲੀ।
ਹੋਲੇ ਮਹੱਲੇ ਤੇ ਅੱਗੇ ਜਾਂਦੇ ਹੁੰਦੇ ਆ, ਪਰ ਐਤਕੀ ਸਾਨੂੰ ਪਿੰਡ ਫੰਕਸ਼ਨ ਆ ਗਿਆ ਤੇ ਤੇ ਆਏ ਸੀ ਆਪਾਂ।
ਯੈਸ, ਚਲ ਹਮ
ਤੇ ਹੁਣ ਚੱਲਦੇ ਆ ਲੁਧਿਆਣੇ, ਅੱਗੇ ਅੱਗੇ ਤੁਹਾਨੂੰ ਮਿਲਦੇ ਆ ਕੀ ਬਣਦਾ ਕੀ ਨਹੀਂ। ਜੁੜੇ ਰਹੋ ਵਲੌਗ ਦੇ ਨਾਲ ਗਾਇਸ।
ਯੈਸ, ਅਸੀਂ ਗੱਲ ਕਰ ਰਹੇ ਸੀਗੇ ਕਿ ਮੈਂ ਕਿਹਾ ਰਾਤ ਠੰਡ ਲੱਗਦੀ ਪਈ ਸੀ ਇੱਥੇ, ਹਨਾ?
ਹਾਂ, ਪਿੰਡ 'ਚ ਠੰਡ ਲੱਗਦੀ ਆ ਗਾਇਸ, ਇੱਧਰ ਖੇਤ ਖੇਤ ਨੇ ਨਾ, ਖੇਤਾਂ ਕਰਕੇ, ਉਹਦੇ ਕਰਕੇ ਇੱਧਰ।
ਹਾਂ, ਤੇ ਨੀਂਦ ਵੀ ਇੰਨੀ ਸੋਹਣੀ ਆਈ।
ਹਾਂ, ਨਹੀਂ ਘਰੇ ਤਾਂ ਦੇਖ ਲਾ ਇੱਕ ਦੋ ਵਜੇ ਤੱਕ ਨੀਂਦ ਆਉਂਦੀ ਆ, ਤੇ ਉਰੇ ਸੁੱਤੇ
ਲੇਟ ਸੋ ਘਰੇ ਤਾਂ ਚਲੋ ਲੇਟ ਸੌਂਦੇ ਆ, ਫਿਰ ਲੇਟ ਉੱਠਦੇ ਆ।
ਹਾਂ, ਉਰੇ ਬਾਰਾਂ ਵਜੇ ਸੌਂ ਕੇ ਦੇਖ ਲਾ ਸੱਤ ਵਜੇ ਉੱਠ ਗਏ ਸਵੇਰੇ।
ਹਾਂ,
ਪਿੰਡਾਂ 'ਚ ਆਹ ਫਾਇਦਾ ਵਾ ਹਨਾ।
ਸਹੀ ਗੱਲ ਆ।
ਤੇ ਕੱਲ ਗੱਡੀ 'ਚ ਤਾਂ ਨਹੀਂ ਬੋਲੇ, ਨਾਲ ਫਾਦਰ ਸਾਹਿਬ ਸੀਗੇ ਤੇ ਫਿਰ ਘੱਟ ਹੀ ਬੋਲੀਦਾ ਆਪਾਂ।
ਤਬ ਇਨਕੀ ਜ਼ੁਬਾਨ ਨਹੀਂ ਨਿਕਲਤੀ।
ਤੇ ਹੁਣ ਅਸੀਂ ਇਕੱਲੇ ਜਾ ਰਹੇ ਹਾਂ ਲੁਧਿਆਣੇ ਤੇ ਦੇਖਦੇ ਹਾਂ ਕੀ ਬਣਦਾ ਹੈ।
ਯੈਸ, what is ਤੇ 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 ਬੜਾ ਕਰਦੇ ਪਏ ਹੋ। ਤੇ ਤੇ ਕੀ ਹੁੰਦਾ?
ਬਸ ਕੱਟ ਦਾਂਗੇ ਆਪਾਂ, ਤੇ ਤੇ ਕੱਟ ਦਾਂਗੇ। ਉਹ ਗਾਇਸ ਫਾਈਨਲੀ ਪਹੁੰਚ ਗਏ ਆਪਾਂ ਲੁਧਿਆਣੇ ਤੇ ਇੱਧਰ ਆਪਾਂ ਹੋਣ ਲੱਗੇ ਐਂਟਰ ਮਾਡਲ ਟਾਊਨ ਚ ਗਾਇਸ।
ਮੁੜਨਾ ਇਧਰੋਂ।
ਹਾਂ ਹਾਂ, ਆ ਗਏ ਆਪਾਂ ਮਾਡਲ ਟਾਊਨ। ਤੇ ਹੁਣ ਮੈਡਮ ਜੀ ਨੇ ਕੀ ਲੈਣਾ ਉੱਥੋਂ? ਸ਼ਾਪਿੰਗ ਕਰਨੀ ਹੈ, ਕਰੋਨਾ ਤੁਹਾਨੂੰ ਸ਼ਾਪਿੰਗ।
ਸ਼ਾਪਿੰਗ ਕਰਾਉਂਗੇ
ਸਿੱਧਾ ਵਾਪਸ ਸੰਗਰੂਰ।
ਮਾੜਾ ਨਹੀਂ ਤੂੰ ਦਿਲ ਦਾ ਵੇ, ਫੋਨ ਕਿਉਂ ਨਹੀਂ ਆਥਣ ਜੇ ਤੇਰਾ ਮਿਲਦਾ।
ਹੁਣ ਗਾਇਸ ਰੁਕੇ ਆਪਾਂ ਬਨਾਨਾ ਸ਼ੇਕ ਪੀਣ
ਯਾਰ ਚੱਲ ਨਾਲ ਫੋਨ ਥੱਪੜ ਮਾਰਨਾ। ਸੋ ਗਾਇਸ, ਹੁਣ ਸਾਨੂੰ ਲੱਗ ਗਈ ਸੀਗੀ ਭੁੱਖ, ਪਿਆਸ, ਸਾਰਾ ਕੁਝ, ਤੇ ਹੁਣ ਅਸੀਂ ਸਾਰੇ ਰਸਤੇ ਇਹਨੇ ਰੋਕਿਆ ਨਹੀਂ ਗਾਇਸ।
ਤੇ ਹੁਣ ਗੰਨੇ ਦਾ ਜੂਸ ਪੀਣ ਲੱਗਿਆ ਗਾਇਸ। ਇੱਧਰ ਕੋਈ ਪਿੰਡਾਂ ਵੱਲ ਮੈਕਡੀ ਆਇਆ ਨਹੀਂ ਗਾਇਸ ਕੋਈ ਵੀ, ਜੋ ਇਹ ਚਾਹੁੰਦੇ ਸੀ। ਸੋ ਹੁਣ ਆਪਾਂ ਪੀਣ ਲੱਗੇ ਹਾਂ ਗੰਨੇ ਦਾ ਜੂਸ ਤੇ ਆਹ ਫੜੋ, ਬਾਕੀ ਗੱਲਾਂ ਤੁਸੀਂ ਕਰੋ ਕੀ ਕਰਨਾ। ਪੀਣ ਲੱਗੇ ਗਾਇਸ ਬਨਾਨਾ ਸ਼ੇਕ। ਕਿਵੇਂ ਆ ਬਨਾਨਾ ਸ਼ੇਕ?
ਯਾਰ ਗੰਨੇ ਦਾ ਜੂਸ ਆ ਇੰਨਾ ਗਲਾਸ।
ਸਟ੍ਰਾਬੇਰੀ ਸ਼ੇਕ ਕਿੰਨਾ ਟੇਸਟੀ ਆ, ਓ ਮਾਈ ਗॉड।
ਨਹੀਂ, ਜਿਹੜਾ ਕਾਫੀ ਸੀਗਾ ਨਿਕ ਬੇਕਰਸ ਦੇ ਜਿਹੜਾ ਸ਼ੇਕ ਪੀਤਾ ਸੀ।
ਹੂੰ, ਕਿਵੇਂ? ਮੈਨੂੰ ਲੱਗਦਾ ਗਾਇਸ ਡੇਢ ਕੁ ਘੰਟੇ ਹੀ ਲੱਗਿਆ, ਡੇਢ ਘੰਟੇ ਦੇ ਵਿੱਚ ਹੀ ਆਪਾਂ ਨਾ ਉੱਥੋਂ ਮੁੜਿਆ ਲੁਧਿਆਣੇ ਤੋਂ, ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਬਾਹਰ ਰਸਤੇ 'ਚ ਕਿਤੇ ਰੁਕੇ ਨਹੀਂ ਹੈਗੇ, ਹੁਣ ਸਿੱਧਾ ਚੱਲਦੇ ਹਾਂ ਪਿੰਡ। ਸਪੈਸ਼ਲ ਲੈਣ ਭੈਣ ਨੂੰ ਹੀ ਗਏ ਸੀਗੇ ਲੁਧਿਆਣੇ।
ਚਲੋ, ਮੇਰੇ ਮੁੱਛਾਂ ਤਾਂ ਨਹੀਂ ਬਣ ਗਈਆਂ?
ਨਹੀਂ।
ਮੇਰੀ ਅਪਰੋਚ ਬੱਲੀਏ, ਉੱਤੇ ਤੇਰੀ ਜਾਣੀ ਨੀ ਆ ਸੋਚ।
ਆਪਾਂ ਦੇਖਣ ਆਏ ਆ ਆਪਣੇ ਚਾਚੇ ਦੇ ਬੇਟੇ ਦੀ ਹੈ ਨਾ, ਉਹਦੇ ਵਾਸਤੇ ਆ ਦੇਖਣ ਆਏ ਆ ਡਰੈਸਾਂ ਵਗੈਰਾ ਇਹ।
ਸੋ ਗਾਇਸ, ਹੁਣ ਅਸੀਂ ਆਪਣੀ ਛੋਟੀ ਕੀ ਲੱਗੀ ਮੇਰੀ ਉਹ ਨਣਦ, ਉਹਦੇ ਵਾਸਤੇ ਲੈਣ ਆਏ ਆ ਫਰੋਕ ਪੰਜ ਮਹੀਨਿਆਂ ਦੀ।
ਕੀ ਲੱਗੀ? ਹਾਂ, ਉਹਦੇ ਵਾਸਤੇ ਗਾਇਸ ਦੇਖ ਰਹੇ ਹਾਂ ਆਪਾਂ ਡਰੈਸਾਂ। ਕਿਵੇਂ ਆ ਗਾਇਸ, ਹੋਲੀ ਕਿਵੇਂ ਲੱਗੀ ਤੁਹਾਨੂੰ ਅੱਜ ਦੀ?
ਐਕਚੁਅਲੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਹੋਲੀ ਤੇ ਸਾਰਾ ਗੱਲਬਾਤ ਹੈਗੀ,
ਹਾਂਜੀ।
ਭੰਗ ਪੀਤੀ ਆ ਕਦੇ ਕਦੀ ਕਹਦਾ ਕਰ ਬੱਚਾ
ਮੁੰਡਿਆਂ ਨੇ ਰੰਗ ਹੈ, ਮੁੰਡਿਆਂ ਨੇ ਰੰਗ, you shut up nonsense. ਮੁੰਡਿਆਂ ਨੇ ਰੰਗ ਹੀ ਇਦਾਂ ਪਾਤਾ ਸਾਡੀ ਢੂਹੀ 'ਚ, ਸਾਰੇ ਕਿਤੇ ਸਾਡਾ ਰੰਗੇ ਰੰਗ ਕਰਤਾ।
ਹਾਂ।
ਸਾਡੇ ਪਿੰਡ ਦੇ ਮਸ਼ਹੂਰ ਇੱਕ ਸਲਾਹਕਾਰ ਬੰਦੇ ਨੂੰ ਵੀ ਦਿਖਾਉਣਾ ਸਾਨੂੰ, ਉਹ ਦੇਖੋ
ਉਹਦੇ ਚੱਤੜਾ ਜਿਹਾ ਕਰਤਾ। ਮਹਿੰਦਰ,
ਥੋੜਾ ਲਵੇ ਆ ਜਾਓ ਥੋੜਾ ਗਾਇਸ,
ਨਾ ਨਾ, ਬਸ ਭਰਾ,
ਇਹਦਾ ਨਾਮ ਮਹਿੰਦਰ
ਗਾਇਸ ਥੋੜਾ ਲਵੇ, ਗਾਇਸ ਵੀਰੇ ਥੋੜਾ ਲਵੇ ਆ ਜਾਓ।
ਨਾ ਨਾ।
ਨਾ ਵੀ ਦੱਸ।
ਗਾਇਸ, ਕਿਵੇਂ ਲੱਗਿਆ ਤੁਹਾਨੂੰ ਅੱਜ ਹੋਲੀ ਇੰਜੋਏ ਕਰਾ ਕੇ?
ਵਾਹ, ਤੀਆਂ ਲੱਗ ਰਹੇ ਪਹਿਲਾਂ ਤਾਂ, ਹੁਣ ਵਿਗੜ ਗਿਆ ਮਾਹੌਲ ਜੀ।
ਹੋਰ ਗਾਇਸ, ਅੱਖਾਂ ਨੂੰ ਕੀ ਹੋਇਆ ਤੁਹਾਨੂੰ ਤੁਹਾਡੀਆਂ?
ਮਾਲ ਜ਼ਿਆਦੇ ਖਾਦਾ ਹੋਇਆ।
ਤੁਹਾਨੂੰ ਦੱਸ ਮਾਲ ਜਿਆਦੇ ਚੱਲਿਆ ਹੋਇਆ।
ਹੋਰ ਗੱਗੀ ਪੁੱਤ, ਠੀਕ ਹੋ ਤੁਸੀਂ?
ਹਾਂ।
ਮੱਠੀਆਂ ਛਕੀਆਂ ਨੇ ਬਾਈ, ਮੱਠੀਆਂ
ਆਹ ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ ਆ।
ਮੱਠੀਆਂ ਛਕੀਆਂ, ਠੀਕ ਹੈ ਬਾਈ, ਰਗੜਾ ਲੱਗਿਆ ਹੋਇਆਗਾ।
ਪਹਿਲਾਂ ਕਬੱਡੀ ਦਾ ਪਲੇਅਰ ਹੁੰਦਾ ਸੀਗਾ, ਅੱਜ ਰਗੜੇ ਬਣਾਉਂਦਾ ਫਿਰਦਾ ਉਰੇ।
ਉਹ ਆਪਣਾ ਪੀ ਚੁੱਕਿਆ ਸਰ ਉਹ ਐਕਚੁਅਲੀ ਅਸੀਂ।
ਤੇ ਐਕਚੁਅਲੀ ਇਹ ਪੀ ਚੁੱਕਿਆ।
ਹਾਂਜੀ,
ਬਦਾਮ ਰਗੜਾ ਫਿਰ ਭਲਵਾਨੇ ਪੀਂਦੇ ਨੇ।
ਭਲਵਾਨ ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ, ਉਹ ਬੰਦਾ ਲੇਟਿਆ ਹੋਇਆ, ਉਹਦੀ ਵੀਡੀਓ ਬਣਾਈ ਜਾ ਰਹੀ ਆ। ਇਹ ਸਾਰਾ ਕੁਝ
ਪਹਿਲਾਂ ਤੈਂ ਵੀ ਬਣਾਈ ਹੈ ਵੀਰੇ ਵੀਡੀਓ, ਠੀਕ ਆ, ਇਹਦੇ ਚ ਕੋਈ ਸ਼ੱਕ ਨਹੀਂ ਹੈਗਾ।
ਨੈੱਟ ਦੇ ਫੇਮ ਵਾਸਤੇ ਬਣਾ ਰਹੇ ਨੇ ਗਾਇਸ ਇਹ।
ਗਾਇ ਪਹਿਲਾਂ ਦੋਨੇ ਬਣਾਈ ਹੈ ਵੀਡੀਓ, ਠੀਕ ਆ।
ਗਾਇਸ ਵੀਰੇ, ਆਹ ਦੇਖ ਲਓ, ਆਹ ਹਾਲ ਆ ਜੀ ਅੱਜ ਦੀ।
ਨੋਨੂ ਦੇ ਰੰਗ ਲਾ, ਨੋਨੂ ਉਰੇ ਆ ਓਏ।
ਇਹ ਅੱਜ ਉਰੇ ਹੈ ਨਹੀਂ ਗਾ, ਉਰੇ ਇਹ
ਓਏ ਹਰਿਦੁਆਰ ਓਏ
ਇਹ
ਗਿਆ ਹੋਇਆ ਭੋਲੇ ਦੇ ਦਰਸ਼ਨ ਕਰਨ, ਉਰੇ ਦਾ ਇਹ ਹੈ ਨਹੀਂ।
ਰੰਗ ਲਾਈਏ ਵੀਰੇ।
ਵੀ ਸੰਗਤ 'ਚ ਬੈਠੀ ਆ ਆਪਦੇ ਪਰਿਵਾਰ 'ਚ।
ਸਾਰੇ ਉੱਧਰ ਦੇਖੋ ਕੈਮਰੇ ਵੱਲ।
ਅਸੀਂ ਤਾਂ ਸਾਰੇ ਤੇਰੇ ਕਨੀ ਦੇਖਾਂਗੇ। ਤੂੰ ਵੀ ਦੇਖ। ਨਹੀਂ, ਇਹਨਾਂ ਨੂੰ ਪਤਾ ਨਹੀਂ ਲੈ ਪੜਾਈ।
ਮੇਰੀ ਰੋਟੀ ਫੁੱਲੂਗੀ, ਦੇਖਦੇ ਆ।
ਇਹ ਨੇ ਖਾਣੇ ਤੇ ਹੋਰ ਸਾਰਾ ਸਮਾਨ। ਇਹ ਸਾਡੇ ਚਾਚਾ ਜੀ ਨੇ ਬਣਾ ਰਹੇ ਨੇ ਉਰੇ ਸਾਰਾ ਸਮਾਨ। ਤੇ ਇੱਧਰ ਆਪਣੇ ਪਿੰਡ ਦੀਆਂ ਸੰਗਤਾਂ ਛਕਦੀਆਂ ਪਈਆਂ ਪ੍ਰਸ਼ਾਦਾ। ਹੈਲੋ, ਕੀ ਕਰਦੇ ਹੋ ਬਾਈ?
ਦਿੱਤਾ ਪਾਣੀ ਫਿਰ।
ਵਾ ਸਾਡੇ ਪਿੰਡ ਦਾ ਨਜ਼ਾਰਾ, ਬੱਕਰੀਆਂ ਬੱਕਰੀਆਂ।
ਇਹ ਆ ਗਿਆ ਸਾਡੀ ਰੌਕਸੀ, ਜੋ ਆਪਣੇ ਪਿੰਡ ਦਾ ਵਿਊ। ਇਹ ਆ ਗਾਇਸ, ਇਹ ਆ ਗਾਇਸ ਆਪਣੇ ਪਿੰਡ ਦੀ ਅੰਦਰਲੀ ਜਗ੍ਹਾ, ਜਿੱਥੇ ਕਾਫੀ ਪੁਰਾਣੇ ਘਰ ਬਣੇ ਹੋਏ ਨੇ। ਆ ਦੇਖ ਲਓ ਤੁਸੀਂ, ਦੇਖ ਸਕਦੇ ਹੋ ਤੁਸੀਂ, ਪੁਰਾਣੇ ਘਰ ਬਣੇ ਹੋਏ ਨੇ ਕਾਫੀ। ਤੇ ਇੱਧਰ ਆਏ ਸੀ ਦਵਾਉਣ ਦਵਾਈ, ਆ ਮੁੰਡੇ ਦਾ ਢਿੱਡ ਦੁਖਦਾ ਸੀਗਾ।
ਮੇਰਾ ਤਾਂ ਇਹਦਾ ਪਿਛਲੇ ਦਾ ਦਿਖਦਾ ਸੀਗਾ।
ਇਹ ਰਾਣੀਆਂ ਪਿੱਛੇ ਬੈਠੇ ਨੇ, ਇਹਨਾਂ ਦਾ ਢਿੱਡ ਦੁਖਦਾ ਸੀਗਾ। ਤੇ ਆਹ ਕੀ ਆ ਗਿਆ, ਇਹ ਕੀ ਆ, ਦੱਸ ਐਕਸਪਲੇਨ ਕਰ।
ਦਰਵਾਜ਼ਾ ਦਰਵਾਜ਼ਾ ਆ ਗਿਆ ਆਪਣਾ।
ਹੈਂ,
ਆਹ ਦਰਵਾਜ਼ਾ ਆ ਗਿਆ ਆਪਣਾ।
ਕਿਹੜਾ ਆਹ ਵਾਲਾ?
ਹਾਂ, ਆਹ ਉਧਰ ਮੰਦਰ ਆ, ਇੱਧਰ ਮੰਦਰ ਹੈਗਾ।
ਆਹ ਦਰਵਾਜ਼ਾ ਗਾਇਸ ਆਪਣੇ ਪਿੰਡ ਦਾ, ਉਧਰ ਮੰਦਿਰ ਆ। ਅੱਛਾ, ਤੇ ਇਹ ਕਿਹੜਾ ਦਰਵਾਜ਼ਾ, ਕਾਹਦੇ ਨਾਮ ਤੋਂ ਇਹ ਲਿਖਿਆ ਵੀ ਹੋਇਆ ਉੱਤੇ ਹਨਾ?
ਹਾਂ
ਇੱਧਰ ਆਪਾਂ ਬਹੁਤ ਘੱਟ ਆਉਂਦੇ ਆ ਵੈਸੇ ਅੰਦਰਲੀ ਸਾਈਡ।
ਹਾਂ, ਆਹ ਹਨੂਮਾਨ ਦਾ ਮੰਦਰ ਆ ਗਿਆ।
ਅੱਛਾ, ਇੱਧਰ ਕਾਫੀ ਘਰ ਨੇ ਪੁਰਾਣੇ ਹਨਾ।
ਹਾਂ, ਉਹ ਸਾਹਮਣੇ ਗੁਰੂ।
ਕਿਹੜਾ ਗੋਤ ਆਪਣੇ ਇੱਧਰ ਜ਼ਿਆਦਾ ਝੰਜਰ ਰਹਿੰਦੇ ਨੇ ਹਨਾ ਸਾਰੇ।
ਹਾਂ, ਝਿੰਜਰ ਹੀ ਰਹਿੰਦੇ ਨੇ ਜ਼ਿਆਦਾ ਤਾਂ। ਹਾਂ,
ਹੂੰ, ਤੇ ਸਾਹਮਣੇ ਆਪਣਾ ਗੁਰਦੁਆਰਾ ਸਾਹਿਬ ਪਿੰਡ ਦਾ। ਵਾਹ।
ਤੇ ਬੇਲੀਆਂ ਦੀ ਤੋਰ ਭਾਬੀਏ।
ਹੁਣ ਆਇਆ ਗਾਇਸ ਰੀਲ ਬਣਾਉਣ, ਵੈਸੇ ਇਹਨਾਂ ਨੇ ਡੁਬੋਈ ਦਿੱਤਾ, ਉਹਦੇ ਡੁੱਬ ਗਿਆ ਜਮੀ, ਡੁੱਬਣ ਤੇ ਹੀ ਆਏ ਸੀ। ਉਹਦੇ ਕਿੰਨਾ ਸੋਹਣਾ ਵਿਊ ਆ ਨਾ ਵੈਸੇ, ਅੱਧਾ ਡੁੱਬਿਆ ਹੋਇਆ।
ਸੋਹਣਾ ਲੱਗ ਰਿਹਾ।
ਥੋੜੀਆਂ ਹੀ ਬਣੀਆਂ ਨੇ ਹਲੇ ਰੀਲਾਂ ਹਨਾ।
ਚਲੋ ਬਣਾਓ, ਵਧੀਆ ਲੱਗ ਰਿਹਾ ਉਰੇ ਦਾ এনवायरमेंਟ ਪਿੰਡਾਂ ਦਾ ਹਨਾ, ਕਿੰਨਾ ਫਰੈਸ਼ ਫਰੈਸ਼।
ਹੂੰ, ਹੋਰ ਠੰਡਾ ਠੰਡਾ।
ਮੈਂ ਤੁਹਾਨੂੰ ਕਹਿ ਰਹੀ ਸੀ ਸਨਰਾਈਜ਼ ਵਿਊ ਵੀ ਦੇਖਣ ਜਾਣਾ।
ਸਵੇਰੇ ਉੱਠੇ ਨਹੀਂ ਗਾਇਸ, ਉੱਠੀ ਬੜੇ ਲੇਟ, ਤੇ ਹੁਣ ਵੀ ਵੈਸੇ ਡੁੱਬ ਹੀ ਗਿਆ, ਇਸ ਤੋਂ ਬਾਅਦ ਤਾਂ ਕੁਝ ਬਣਨਾ ਨਹੀਂ ਹੁਣ।
ਚਲੋ ਆ ਜਾਓ, ਮੇਰੀ ਉਰੇ ਫੋਟੋ ਖਿੱਚੀ ਜਾਣ ਜਲਦੀ ਪਲੀਜ਼ ਖਿੱਚੀ।
ਹੈਂ, ਫੋਟੋ ਖਿੱਚਦਾ ਖਿੱਚਦਾ
ਹਾਂ, ਸਿਰਫ ਪਿੱਛੇ ਸੂਰਜ ਆਵੇ।
ਗਾਇਸ। ਰੀਲਾਂ ਰੂਲਾਂ ਬਣਾ ਕੇ ਹੁਣ ਆ ਗਏ ਆਪਾਂ।
ਚੱਲੇ ਆ ਵਾਪਸ ਘਰੇ।
ਹੂੰ, ਤੇ ਹੁਣ ਘਰੇ ਆ ਕੇ ਇਹਨਾਂ ਨੇ ਹੋਣਾ ਰੈਡੀ, ਅੱਜ ਜਾਗੋ ਆ।
ਹੁਣ ਅਸੀਂ ਰੈਡੀ ਹੁੰਨੇ ਆ ਜਾਗੋ ਲਈ ਤੇ ਤੁਹਾਨੂੰ ਜਾ ਦਿਖਾਉਂਦੇ ਆ ਅਸੀਂ ਜਾ ਕੇ ਆਪਣੀ ਜਾਗੋ ਆਊਟਫਿਟ।
ਤੇ ਹੂੰ, ਸੱਤ ਤਾਂ ਇੱਥੇ ਹੀ ਵੱਜ ਗਏ, ਹੋਰ ਕਦੋਂ ਰੈਡੀ ਹੋਵੋਗੇ?
ਕੋਈ ਨਹੀਂ, ਅਸੀਂ ਦਸ ਮਿੰਟ ਲਾਉਣੇ ਆ।
ਸਾਰੀ ਜਾਗੋ ਲੰਘਾ ਦੇਣੀ ਆ ਗਾਇਸ ਇਹਨਾਂ ਨੇ ਅੱਜ ਸੌ ਪਰਸੈਂਟ।
ਬਸ ਕੱਪੜੇ ਹੀ ਚੇਂਜ ਕਰਨੇ ਆ।
ਹਾਂ, ਜਲਦੀ ਆ ਕੇ ਬਾਹਰ ਰੈਡੀ ਹੋ ਜਾਓ ਹੁਣ, ਠੀਕ ਆ?
ਹੂੰ,
ਤੇ ਫਿਰ ਆਪਾਂ ਚੱਲਦੇ ਆ ਵਿਆਹ ਵਾਲੇ ਘਰੇ, ਫਿਰ ਉੱਧਰ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਆ। ਆਪਣੇ ਪਿੰਡ ਦੀ ਉਹ ਆ ਸੱਤ ਉਰੇ ਕੀ ਆ ਦੱਸ ਹਰਮਨ?
ਇਹ ਉਹ ਆ ਆਪਣਾ ਟੋਬਾ ਵੱਜਦਾ ਕਰੇ ਪਿੱਪਲ ਵਾਲਾ।
ਅੱਛਾ,
ਹਾਂ, ਪਿੱਪਲ ਵਾਲਾ ਤਲਾਬ ਆ ਇਹ।
ਬਣਾਓ ਇਹਦਾ ਵਲੌਗ।
ਗਰੁੱਪ ਚੱਲਦੇ, ਗਰੁੱਪ ਚੱਲਦੇ, ਵੇਖੀ ਸੋਹਣੀਏ ਹੋਣਗੇ ਔਖੇ। ਤੇਰੇ ਕੀ ਲੱਗਦੇ, ਕੀ ਲੱਗਦੇ ਜਿੰਨਾ ਫੇਰ ਸਾਡੇ ਪਿੰਡ ਠੋਕੇ।
ਇੱਕ ਵਾਰ
ਹੁਣ ਗਾਇਸ ਆਪਾਂ ਜਾ ਰਹੇ ਹਾਂ ਵਿਆਹ ਵਾਲੇ ਘਰ 'ਚ ਤੁਰੇ ਤੁਰੇ, ਤੇ ਇਹਨਾਂ ਦੀ ਅੱਜ ਦੀ ਲੁੱਕ ਦੇਖ ਲਓ ਗਾਇਸ।
ਤੁਰੇ ਤੁਰੇ
ਸੋਹਣੇ ਲੱਗ ਰਹੇ ਹੋ? ਮੈਂ ਤਾਂ ਸੋਹਣਾ ਲੱਗ ਰਿਹਾ।
ਸੋਹਣੇ ਲੱਗ ਰਹੇ ਹੋ। ਪੁੱਛ ਰਹੇ ਕਿ ਦੱਸ ਰਹੇ ਹੋ?
ਮੈਂ ਪੁੱਛ ਰਿਹਾ ਤੁਹਾਨੂੰ, ਸੋਹਣੇ ਲੱਗ ਰਹੇ ਹੋ ਤੁਹਾਨੂੰ ਵੈਸੇ ਕਿ ਕਸਰ ਆ ਹਲੇ?
ਹਾਂਜੀ, ਬਹੁਤ ਸੋਹਣੇ ਲੱਗ ਰਹੇ ਆ ਸਾਡੇ।
ਮੇਕਅਪ ਦੀ ਘਾਟ ਲੱਗਦੀ ਆ ਮੈਨੂੰ ਥੋੜੀ ਜਿਹੀ।
ਹੁਣ ਕਹਿ ਕੇ ਹਟਿਆ, ਅੱਖਾਂ ਤੇ ਵੱਧ ਲਾ ਲਿਆ। ਯਾਰ ਇੰਨਾ ਦਾ ਕੀ ਆ।
ਚੱਲ ਹੁਣ ਤੁਹਾਨੂੰ ਤੁਸੀਂ ਕਿਹੜਾ ਘਟਾਉਣਾ ਇਹਨੂੰ।
ਕਿੱਥੇ ਚ ਮੇਰੀ, ਕਿੱਥੇ ਚ ਮੇਰੀ, ਕਿੱਥੇ ਚ ਮੇਰੀ ਤਾਂ ਨੀ ਮੈਨੂੰ ਹੁਣ ਹੋਰ ਭਾਬੀਏ ਨੀ, ਪੂਰਾ ਢੱਡਰ ਤੇ ਬੈਲੀਆਂ ਦੀ ਤੋਰ ਭਾਬੀਏ ਨੀ, ਮੇਰਾ ਮੇਰੇ ਤੇ ਹੀ ਚੱਲਦਾ ਨੀ ਜ਼ੋਰ ਹੋਰ ਭਾਬੀਏ ਨੀ। ਪੂਰਾ।
ਐਵੇਂ ਪਾ ਕੇ ਸੂਟ ਬੁਟੀਕਾਂ ਦੇ ਬੜੇ ਬੀਬਾ ਤਿੰਨ ਰੰਗ ਜਵਾਨੀ ਤੇ ਮਾਪੇ, ਤਿੰਨ ਰੰਗ ਨਹੀਂ ਲੱਭਣੇ ਤੈਨੂੰ ਹੁਸਨ ਜਵਾਨੀ।
ਦਿਲ ਵੀ ਨੀ ਖਾਂਦਾ ਵੇ ਤੂੰ ਪੱਕੀਆਂ ਲੈਂਦੀਆਂ, ਮੁੱਠ ਮੁੱਠ ਭਰ ਦਲੇਰੀ ਨਾਲ।
ਹੱਸਦਾ ਫਿਰੇ ਉਹ ਨਾਲੇ ਨੱਚਦਾ ਫਿਰੇ ਉਹ ਮੁੰਡਾ ਆਪਣੇ।
ਦੀ ਕੰਧ ਉੱਤੇ ਹੋਣੀਆਂ ਲਿਖਤਾ ਕਿਸੇ ਨੇ ਅੱਜ ਤੇਰਾ ਮੇਰਾ ਨਾਮ ਸਾਡੇ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂ।
ਜਾ ਰਹੇ ਆ ਗਾਇਸ ਵਿਆਹ ਇੰਜੋਏ ਕਰਨ। ਪਹਿਲੇ ਗੁਰਦੁਆਰੇ ਮੱਥਾ ਟੇਕਣ ਜਾ ਰਹੇ ਆ ਸਵੇਰੇ ਪਹਿਲਾਂ। ਆ ਹੁੰਦੇ ਆ ਚੋਬਰ।
Hi guys.
ਜਾਦੂ ਕਰ ਗਿਆ ਤੂੰ, ਹੋ ਜੱਟ ਉਡੂ ਉਡੂ ਕਰ ਕੁੜੀ ਦਾ ਕੀ ਜਾਦੂ ਕਰ ਗਿਆ।
ਖੜਦੀ ਅੱਖ ਤੇਰੀ ਕਿਧਰੋਂ ਦੀ ਨਹੀਂ ਖੜਦੀ, ਮੇਰੇ ਵਰਗੀ ਨਹੀਂ ਲੱਭਣੀ, ਮੇਰੇ ਵਰਗੀ ਤੈਨੂੰ ਨਹੀਂ।
ਦਾ ਯਾਰ ਮੈਂ ਲਾ ਲਿਆ ਹਿਸਾਬ ਤੇਰਾ।
ਪੰਜ ਜੋੜੇ ਕਰ ਦੋ ਫਤਿਹ ਹੋਰਾਂ ਨੂੰ। ਬੰਨਣ ਬੜੀ ਲਪੇਟ ਜੇ।
ਸੱਤ ਜੋੜੇ
ਆ ਆ ਨਾ ਖੋਲਣ ਦੋ।
ਲਾਲੀ ਤੂੰ ਲਾ ਪਹਿਲਾਂ ਚਾਰ ਇਹਦੇ।
ਇਕੱਠੇ ਹੀ ਵੀ ਡਰਦਾ ਹੀ ਆ ਭਾਈ, ਮੈਂ ਲਾ ਲਿਆ ਹਿਸਾਬ।
ਅੰਬਰਤੀ ਦੇ ਵਿਆਹ ਨੂੰ ਖੇਡੇ ਹੋਣੇ। ਅੰਬਰਤੀ ਦੇ ਵਿਆਹ ਨੂੰ ਕਹਿਣਾ ਖੇਡੇ ਆ।
ਅੱਜ ਸਾਰਾ ਗੁੱਸਾ ਲਾ ਲੈਣਾ ਮੈਂ।
ਲੈ ਫਤਿਹ ਪਹਿਲੇ ਗਿੱਟਿਆਂ ਚਲਾਉਣ ਲੱਗਾ ਵੀ ਤੁਰਿਆ ਬਣਾ ਜਾਵੇ।
ਭਾਬੀ ਜ਼ੋਰ ਦੀ ਮਾਰਿਓ ਤੁਹਾਨੂੰ ਸੌ।
ਜ਼ੋਰ ਦੀ।
ਆਹ ਕੁੜੀ ਥੋੜੀ ਨਿਕਲੀ ਬਾਈ ਫੜ ਕੇ ਵਾਲੀ ਮਾਰ, ਇੱਕ ਰਹਿ ਗਈ ਬਸ।
ਇੱਕ ਰਹਿ ਗਈ, ਇੱਕ ਜ਼ੋਰ ਦੀ ਮਾਰ ਲੈਣੀ।
ਹੋਰ ਨੇ ਹੋਰ
ਚਾਰ ਹੋਈਆਂ ਤੁਹਾਡੇ ਤੋਂ।
ਦੋ ਦੋ ਰੱਖ ਲਓ, ਦੋ ਦੋ ਲਾ ਕੇ ਲਾਸਟ
ਚਾਰ ਤਾਂ ਲਾ ਦੀਆਂ ਨੇ, ਦੋ ਲਾ ਦੇ ਹੁਣ।
ਦੋ ਲਾ ਦੇ, ਦੋ ਲਾ ਕੇ ਬਸ ਇਹਨੂੰ ਫੜਾ ਦੇ।
ਸੱਤ ਲਾਉਂਦੇ।
ਲਾ ਦੋ।
ਦੋ ਬਸ, ਦੋ ਲਾ ਦੇ ਬਸ, ਇਹਨੂੰ ਫੜਾ ਦੇ। ਹੁਣ ਇਹਨੂੰ ਫੜਾ, ਹੁਣ ਇਹਨੂੰ ਫੜਾ।
ਸੱਤ ਵੀ
ਤਿੰਨ ਲਾ ਦਿਓ ਤੁਸੀਂ, ਤਿੰਨ ਲਾ ਦਿਓ।
ਇੱਕ ਰਹਿ ਗਈ।
ਤਿੰਨ ਲਾ ਦਿਓ, ਰੱਖਿਓ ਨਾ ਕੋਈ, ਲਾ ਦਿਓ।
ਦੋ ਲਾ ਕੇ ਇੱਕ ਰੱਖ ਲਈ।
ਤੇਰੇ ਕੰਨ ਰੱਖਣੀਆਂ, ਲਾ ਦਿਓ।
ਨਹੀਂ ਰੱਖਦੇ ਕਰਦੇ ਨਹੀਂ, ਦੋ ਲਾ ਦੇ।
ਹਾਂ, ਮੇਰੇ ਨਾਮ ਵੀ ਮਾਰੋ, ਚਲੋ ਇਹਦੇ।
ਦੋ ਲਾ ਦੇ ਬਸ, ਇਹਨੂੰ ਫੜਾ ਦੇ।
ਨਹੀਂ ਆਈ, ਕੋਈ ਨਹੀਂ, ਬਸ ਦੋ ਲਾਈਆਂ ਨੇ।
ਇੱਕ ਰਹਿ ਦੋ ਲਾਈਆਂ।
ਫਤਿਹ, ਹੁਣ ਨਹੀਂ ਮਾਰਨੀ ਹੈਗੀ ਇਹਨੇ, ਤੂੰ ਲਾ ਦੇ, ਤੂੰ ਲਾ ਦੇ, ਹੁਣ ਆਹੀ ਲਾਸਟ ਹੈ।
ਮਾਰੀ ਨਹੀਂ ਹੈਗੀ।
ਵੱਜੀ ਨਹੀਂ।
ਤੁਹਾਡੀਆਂ ਦੋ ਪਈਆਂ ਨੇ, ਲਾਓ।
ਨਾਲੇ ਤਾਂ ਕਹਿੰਦੇ ਹੋਰ।
ਇੱਕੇ ਲਾਈਆਂ ਨੇ ਇਹਨੇ, ਇੱਕ ਲਾਈ ਆ ਇਹਨੇ, ਇੱਕ ਲਾਈ, ਪੰਜ ਹੋਈਆਂ ਨੇ।
ਹੁਣ ਬਾਅਦ ਚ
ਦੋਵੇਂ ਲਾ ਦੇ ਹੁਣ, ਚੱਲ ਚੱਲ, ਹੁਣ ਤੂੰ ਵੀ ਲਾ ਦੇ ਫਤਿਹ।
ਬਸ ਹੋ ਗਿਆ।
ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ।
ਹੋ ਗਿਆ।
ਇਹਨੇ ਕਿਆ ਲਾਈਆਂ? ਤੂੰ ਲਾ ਸਕਦਾ ਜੇ ਦੋ ਲਾ।
ਓ ਮਾਈ ਗੋਡ।
ਆ ਕੀ ਹੋ ਗਿਆ?
ਕੀ ਹੋ ਗਿਆ? ਰੇਡ ਪੈ ਗਈ।
ਨਹਾ ਕੇ ਨਹਾ ਕੇ ਆਈਆਂ ਨੇ ਇਹ ਟੋਬੇ 'ਚ ਜਿਹੜੀਆਂ।
ਸਿੱਧਾ ਅੰਦਰ ਵੜ ਰਹੀਆਂ ਨੇ, ਪਤਾ।
ਲੋ ਗਾਇਸ, ਇੱਥੇ ਹੀ ਆਪਾਂ ਕਰਦੇ ਹਾਂ ਇਸ ਵਲੌਗ the and.
ਹਾਏ, ਇਹਨਾਂ ਨੂੰ ਕਿਵੇਂ ਪਤਾ?
ਤੇ ਆਪਾਂ ਵਿਆਹ ਸਾਰਾ ਦੇਖ ਲਿਆ ਪਿੰਡਾਂ ਵਾਲਾ।
ਹਾਏ, ਕਿਵੇਂ ਦੇਖੋ ਗਾਇਸ, ਗਾਇਸ।
ਸਿਆਣੀਆਂ।
ਦੇਖੋ, ਪੂਰੀ ਲਾਈਨ ਬਣਾ।
ਹੁਣ ਗਾਇਸ ਆਪਾਂ ਪਹੁੰਚ ਗਏ ਪਟਿਆਲੇ ਤੇ ਇਹਨਾਂ ਨੂੰ ਲੱਗਿਆ ਹੀ ਭੁੱਖ। Same dial same dialogue as always. ਕੀ ਖਾਣਾ ਹੁਣ ਤੁਸੀਂ?
ਖਾਓ ਜੋ ਖਾਣਾ।
ਹਾਂਡੀ ਚਿਕਨ ਆ ਉਰੇ। ਹਾਂਡੀ ਖਾਣਾ?
ਨਹੀਂ, ਅਸੀਂ ਬਰਗਰ ਖਾਣਾ।
ਪਾਪਾ ਨੂੰ ਕਹੂੰਗੀ।
ਚਲ ਮੈਂ ਦੇਖਦਾ, ਬਰਗਰ ਲਿਆਉਣਾ ਜਾਂ ਗੱਡੀ ਬੰਦ ਕਰ ਜਾਂ ਫਿਰ ਕਿ ਸਟਾਰਟ ਹੀ ਰਹਿਣ ਦਾ?
ਸਟਾਰਟ ਹੀ ਰਹਿਣ ਵਾਲਾ ਬਰਗਰ।
ਬਰਗਰ ਗਾਇਸ ਆਪਾਂ ਨੇ ਆ ਗਏ ਦੋ ਬਰਗਰ। ਬਰਗਰ ਤੋਂ ਬਾਅਦ ਕਹਿੰਦੇ ਕੁਲਚਾ ਖਾਣਾ, ਫਿਰ ਹੁਣ ਇਹਨਾਂ ਨੂੰ ਕੁਲਚੇ ਵੀ ਪੈ।
ਟੇਸਟੀ ਆ ਬਰਗਰ।
ਵਧੀਆ ਵਾ। ਪਟਿਆਲੇ ਇੱਧਰਲੀ ਸਾਈਡ ਗਾਇਸ ਪਹਿਲੀ ਵਾਰ ਆਏ ਆ ਅਸੀਂ ਤੇ ਵਧੀਆ ਪਟਿਆਲਾ ਵੀ ਹੈ ਨਾ।
ਹਾਂ।
ਆ ਏਰੀਆ ਵਧੀਆ ਜਿੱਧਰ ਆਪਾਂ ਆਏ ਆ। ਫਾਦਰ ਦੀ ਮੇਰੇ ਫਾਦਰ ਸਾਹਿਬ ਦੀ ਮੀਟਿੰਗ ਸੀ, ਉਹ ਉੱਧਰ ਗਏ ਹੋਏ ਨੇ ਤੇ ਆਪਾਂ ਇੱਧਰ ਆ ਗਏ। ਜਲਦੀ ਕਰੋ ਮਾੜਾ ਜਿਹਾ ਹਨਾ।
ਸੌਸ ਦਿੱਤੀ ਆ?
ਦਿੱਤੀ ਹੋਣੀ ਆ। ਚਲੋ ਠੀਕ ਆ ਗਾਇਸ, ਅੱਗੇ ਜਾ ਕੇ ਮਿਲਦੇ ਆ ਤੁਹਾਨੂੰ ਜੇ ਕੁਝ ਦਿਖਾਉਂਦੇ ਆ। ਘਰੇ ਆ ਕੇ ਹੁਣ ਆਪਾਂ ਬਣਾਉਣਾ ਮਟਨ, ਓਕੇ?
ਹੂੰ।
ਉਹਨੂੰ ਕਿਤੋਂ ਵਧੀਆ ਦੇਖ ਕੇ ਮਟਨ ਫੜਦੇ ਆ, ਫਿਰ ਘਰੇ ਆ ਕੇ ਉਹ ਬਣਾਉਂਦੇ ਆ। ਸੋ ਫਾਈਨਲੀ ਗਾਇਸ ਆਪਾਂ ਪਹੁੰਚ ਗਏ ਘਰੇ ਤੇ ਹੁਣ ਬਣਾਉਣ ਲੱਗੇ ਆ।
ਉੱਤੇ ਰੱਖਤਾ ਲਸਣ ਅਦਰਕ ਤੇ ਰੱਖਤਾ।
ਤੁਸੀਂ ਇਹਨੂੰ ਸਾਈਡ ਤੇ ਰੱਖੋ ਨਾ ਫਿਰ। ਤੇ ਗਾਇਸ ਆਪਾਂ ਕਰ ਲਿਆ ਸਾਰਾ ਕੁਝ ਰੈਡੀ ਤੇ ਹੁਣ ਬੱਬੂ ਜੀ ਬਣਾਉਣਗੇ ਮਟਨ ਤੇ ਇੱਥੇ ਹੀ ਕਰਦੇ ਹਾਂ ਆਪਾਂ ਵਲੌਗ the and.
Guys, ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਵਲੌਗ the and ਤੇ ਜੇ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। Bye bye.
ਮਿਲਦੇ ਹਾਂ ਗਾਇਸ ਕਿਸੇ ਹੋਰ ਘੈਂਟ ਜਿਹੇ ਨਵੇਂ ਵਲੌਗ 'ਚ।